ਸਥਾਨ ਹੈ ਪਹਿਲਾਂ ਤਾਂ ਬਹੁਤ ਸਖਤ ਤੌਰੇ ਇਹ ਕਦੇ ਜੁੜਤ ਨਹੀਂ ਕੋਈ ਮਾੜਾ ਬੜਾ ਲੱਕੜੀ ਵੀ ਤੋੜ ਕੇ ਰੇ ਜੂਰੇ ਤੇ ਜਦੇ ਪੁੱਠਾ ਕਰਨਾ ਦੇ ਉਹਨੂੰ ਉਹ ਦੇਲਾ ਚੋਖਾਂ ਪੂਰੀਆਂ ਹੁੰਦੀਆਂ ਦੀਆਂ ਰੇ ਦੀਆਂ ਬਹੁਤ ਹੋਈਆਂ ਰੇ ਤਾਂ ਬੇਅੰਤ ਦੋ ਤਿੰਨ ਪਾਠੀਆਂ ਐ ਪਾਗਲ ਹੋ ਕੇ ਗਏ ਇੱਕ ਬਾਬਾ ਹੁੰਦਾ ਦਾ ਈਸੂ ਦਾ ਉਹ ਨਾਲੇ ਬਹੁਤ ਵਧੀਆ ਬੰਦਾ ਤਾਂ ਨਹਾਂਗ ਸਿੰਘ ਇੱਥੇ ਨਿਤਨੇਮ ਕਰਿਆ ਕਰਦਾ ਹੁੰਦਾ ਬਹੁਤ ਪੁਰਾਣੀ ਗੱਲ ਹੈ ਲੜੀ ਚੱਲਣ ਤੇ ਪਹਿਲੀਆਂ ਦੀਆਂ ਗੱਲਾਂ ਇਹ ਮਹਾਰਾਜ ਜਾਣੇ ਉਹਦੇ ਕਿਹਾ ਵਗਿਆ ਕੋਈ ਕਿਸਨ ਕੋਈ ਪਤਾ ਨਹੀਂ ਸਿਆਣਾ ਦਾ 70 ਸਾਲ ਦਾ ਦਾ ਮੈਂ ਉਹਨਾਂ ਦਾ ਤੜਕੇ ਨੂੰ ਜਮਾ ਆਇਆ ਮੇਰੇ ਆਉਂਦੇ ਨੂੰ ਉਹ ਦਰਵਾਜ਼ਾ ਮੋਹਲੇ ਪਾਸੇ ਸਿਰ ਨੰਗਾ ਹੱਥ ਚੱਪਲ ਭੜੀ ਹੋਦੀ ਆਂ ਆਂ ਬੈਠਾ ਮੈਂ ਕਿ ਬਾਬਾ ਜੀ ਅਖਣ ਕਾਤੇ ਬੈਠੇ ਆਂ ਦਾਜੀ ਮੈਂ ਆ ਕੇ ਸਾਈਕਲ ਖੜਾ ਕੇ ਜਾ ਕੋਲ ਹੋ ਗਿਆ ਆ ਚ ਆ ਮਾਰੇ ਸਿੱਟ ਜੁੱਤੀ ਨਾਲ ਜਿੱਥੇ ਦੇਖਿਆ ਮਾਰੇ ਆਪੇ ਮਾਰੇ ਨਾਲੇ ਨਾਲੇ ਗਰੇ ਬਾਬਾ ਜੀ ਮਾਰੋ ਨਾ ਮਾਦਾ ਮੇਤੇ ਬਗਿਆ ਉਹ ਮਾਰਾ ਮੈਨੂੰ ਬਖਤੂ ਬਾਬੇ ਮੈਨੂੰ ਬਖਤੂ ਮੈਨੂੰ ਮੇਤੇ ਬਗਿਆ ਹੋਗੀ ਭਾਈ ਮੈਂ ਨਿਆਣਾ ਜਾਂਦਾ ਮੈਂ ਢਾਰ ਕੇ ਪਿੱਛੇ ਨੂੰ ਮੁੜ ਗਿਆ ਮੈਂ ਜਾ ਕੇ ਪਿੰਡ ਕਿਹਾ ਮਾ ਵੀ ਬਾਬੇ ਨੂੰ ਕੁਝ ਹੋ ਗਿਆ ਫਿਰ ਜਿੱਕੱਟੇ ਹੋ ਕੇ ਆਏ ਕਹੀ ਜਾਣੇ ਫਿਰ ਫੜਿਆ ਉਹ ਉਹਦੇ ਜੁੱਤੀ ਕੋਈ ਫਿਰ ਉਹ ਗੱਡੀ ਚ ਲੱਦ ਕੇ ਉਹਦੇ ਪਿੰਡ ਛੱਡ ਕੇ